ਨੇ ਬਾਈ ਹਾਂਜੀ ਫਰੀਦਕੋਟ ਤੋਂ ਕਰਮਜੀਤ ਅਨਮੋਲ ਖੜਾ ਹੈ ਹਾਂਜੀ ਉਹਦੇ ਬਾਰੇ ਤੇ ਨਾ ਸਾਰੇ ਗਾਇਕ ਇਕੱਠੇ ਹੋ ਕੇ ਪ੍ਰਚਾਰ ਕਰ ਰਹੇ ਨੇ ਇਹਦੇ ਬਾਰੇ ਤੇਰਾ ਕੀ ਵਿਚਾਰ ਹੈ ਬਾਈ ਇਹ ਜੇ ਗਾਇਕਾਂ ਨੂੰ ਉਹਨਾਂ ਨੂੰ ਕਹਿ ਦੇਣਾ ਇਹਨਾਂ ਦੇ ਸੱਪ ਲੜ ਜੇ ਵੀ ਔਰ ਜਿਹੜਾ ਕੋਈ ਪੰਜਾਬ ਦੇ ਜਿਹੜੇ ਯੋਧੇ ਨੇ ਨੌਜਵਾਨ ਨੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰੀਏ ਇਹ ਕਿਉਂਕਿ ਇਹ ਨਚਾਰ ਨੇਗੇ ਇਹ ਨਚਾਰਾਂ ਦਾ ਹੀ ਪ੍ਰਚਾਰ ਕਰਨਗੇ ਇਹਨੂੰ ਕਹਦੇ ਅਮਰਤਪਾਲ ਦਾ ਕਰਕੇ ਆਊਗਾ ਇਹਨਾਂ ਉੱਥੋਂ ਜਾ ਫਰੀਦਕੋਟ ਤੋਂ ਸਾਡਾ ਜਿਹੜਾ ਕਿ ਐਡਾ ਤਕੜਾ ਜੋਧਾ ਚੋਂ ਲੜ ਰਿਹਾ ਉਹਦੇ ਹੱਕ ਦੇ ਵਿੱਚ ਪ੍ਰਚਾਰ ਕਰੂਗਾ ਇੱਥੇ ਲੱਖਾਂ ਲੜ ਰਿਆ ਮਾਨ ਸਾਹਿਬ ਲੜ ਰਹੇ ਨੇਗੇ ਜਿਨ੍ਹਾਂ ਨੇ ਪੰਜਾਬ ਦੀ ਗੱਲ ਕਰੀ ਆ ਇਸ ਕਰਕੇ ਇਹ ਜਿਹੜੇ ਨਚਾਰ ਨੇਗੇ ਜਿਹੜੇ ਭੰਟ ਨੇਗੇ ਜਿੰਨੇ ਵੀ ਇਹ ਕਰਮੀਤ ਅਨਮੋਲ ਦਾ ਜਿਹੜਾ ਕਿ ਪ੍ਰਚਾਰ ਕਰਕੇ ਆਏ ਨੇਗੇ ਇਹਨਾਂ ਦੇ ਛੱਤਰ ਫੇਰੇਟ ਕਰੋ ਇਹਨਾਂ ਦਾ ਉਹ ਜਲੂਸ ਕੱਢੋ ਇਹਨਾਂ ਦਾ ਇਹਨਾਂ ਨੂੰ ਕਹੇ ਜੇ ਪ੍ਰਚਾਰ ਕਰਨਾ ਇਹ ਉਹਨਾਂ ਦਾ ਪ੍ਰਚਾਰ ਕਰੋ ਜਿਨ੍ਹਾਂ ਨੇ ਪੰਜਾਬ ਲਈ ਲੜੇ ਨੇਗੇ ਇਹਨਾਂ ਨੂੰ ਸ਼ਰਮਣੀਓ ਦੀ ਕਲਾਕਾਰਾਂ ਨੂੰ ਇਹ ਝਾੜੂ ਨੇ ਸਾਡੇ ਉੱਪਰ ਨਜ਼ਾਇਜ਼ ਪਰਚੇ ਪਾਏ ਅਸੀਂ ਪੰਜਾਬ ਲਈ ਨਸ਼ਾ ਬੰਦ ਕਰਾਉਣ ਲਈ ਲੜ ਰਹੇ ਹਾਂ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਲੜ ਰਹੇ ਹਾਂ ਇਹਨਾਂ ਕਲਾਕਾਰਾਂ ਨੂੰ ੱੱਕਾ ਸ਼ਰਮਣੀ ਆ ਰਹੀ ਕਿ ਉਸ ਭੰਡ ਦਾ ਪ੍ਰਚਾਰ ਕਰਨ ਲਈ ਜਾ ਰਹੇ ਨੇ ਜਿਹਨੂੰ ਪੰਜਾਬ ਦੇ ਮੁੱਦੇ ਹੀ ਨਹੀਂ ਪਤਾ ਜਿਹਨੂੰ ਪੰਜਾਬ ਦੇ ਲੋਕਾਂ ਨੇ ਸਮੱਸਿਆਵਾਂ ਵੀ ਨਹੀਂ ਪਤਾ ਠੀਕ ਆ ਜਿੱਤ ਜੂ ਜਿੱਤ ਜਾਣਦੇ ਸਾਨੂੰ ਪਤਾ ਹੈ ਕਿ ਇਹ ਹੋ ਸਕਦਾ ਵੀ ਉਧਰ ਜਿੱਤ ਜੇ ਪਰ ਦੇਖਾਂਗੇ ਕਿੰਨਾ ਕੁ ਲੋਕ ਸਭਾ ਦੇ ਵਿੱਚ ਕੀ ਵਿਧਾਨ ਸਭਾ ਦੇ ਵਿੱਚ ਗੱਲ ਲੈ ਕੇ ਜਾਂਦਾ ਇਹਨੂੰ ਸਪੀਚ ਨਹੀਂ ਦੇਣੀ ਆਉਂਦੀ ਇਹਨੂੰ ਲੋਕਾਂ ਦੇ ਮੁੱਦਿਆਂ ਦਾ ਨਹੀਂ ਪਤਾ ਸਾਡੇ ਲੋਕ ਵੀ ਕੱਟਣੇ ਝੁੱਲਪਾਉਣ ਨੂੰ ਤਿਆਰ ਨੇ ਉਧਰ ਉਹ ਜਿਹੜੇ ਕਲਾਕਾਰ ਨੇਗੇ ਇਹਨਾਂ ਦੇ ਵੀ ਛੇਤਰ ਆਪਰੇਟ ਕਰਨ ਵਾਲਾ ਕਿ ਜਿਹੜੇ ਹਜੇ ਭੰਡ ਦਾ ਪ੍ਰਚਾਰ ਕਰੀ ਜਾਂਦੇ ਨੇਗੇ ਕੋਈ ਪੰਜਾਬ ਦੇ ਜਿਹੜੇ ਲੜਨ ਵਾਲਾ ਉਹਦਾ ਪ੍ਰਚਾਰ ਕਰਕੇ ਦਿਖਾਊਗਾ ਇੱਥੇ ਨੇਕਾਂ ਪਰਚੇ ਪਾਦੇ ਸਰਕਾਰਾਂ ਨੇ ਇਹ ਲਿਆ ਕੇ ਇੱਥੇ ਜਿਹੜਾ ਤੇ ਦੋਗਲਾ ਚ ਇਹਨਾਂ ਫਿੱਟ ਕਰਤਾ ਇਹ ਕੀ ਝਾੜੂ ਨੇ ਕਰਤਾ ਜਵਾਬ ਦੇਵੇ ਜਿਹੜਾ ਦੋ ਸਾਲਾਂ ਦਾ ਕਾਰਜਕਾਲ ਕਹਿੰਦਾ ਇਹ ਕਰਮੀ ਤਨਮੁਲਤ ਤੇ ਗਿਣਾਉਂਦਾ ਫਿਰਦਾ ਉਹ ਕਾਰਜਕਾਲ ਦੇ ਵਿੱਚ ਇਹ ਵੀ ਗਿਣਾਦਾ ਕਰ ਕਿ ਜਿਹੜੇ ਨੌਜਵਾਨਾਂ ਦੇ ਉੱਪਰ ਗੋਲੀਆਂ ਮਰਵਾ ਕੇ ਮਾਰਿਆ ਸਿੱਧੂ ਮੂਸੇ ਵਾਲਾ ਉਹ ਪ੍ਰਚਾਰ ਦੇ ਵਿੱਚ ਇਹ ਵੀ ਗੱਲ ਦੱਸਦਿਆ ਕਰ ਕਿ ਜਿਹੜੇ ਝੂਠੇ ਪਰਚੇ ਪਾਏ ਨੇਗੇ ਜਿੰਨੇ ਸਾਡੇ ਵਰਗਿਆਂ ਤੇ ਅਮਰਤਪਾਲ ਵੀ ਦੱਸ ਦਿਆ ਕਰੋ ਜਿਹੜਾ ਝੂਠਾ ਜੀਲ ਚ ਫਸਾ ਬੱਠਾ ਉਹ ਵੀ ਤੁਹਾਡੀ 2 ਸਾਲਾਂ ਦੀ ਪ੍ਰਾਪਤੀ ਦੇ ਵਿੱਚ ਆ ਵੀ ਜਰੂਰ ਦੱਸ ਦਿਆ ਕਰੋ ਜਿਹੜਾ ਤੁਹਾਡਾ ਕੁਝ ਕਰ ਰਿਹਾ ਜਿਹੜਾ ਤੁਹਾਡਾ ਉਹ ਉਹ ਵੀ ਸਾਰਾ ਕੁਝ ਦੱਸ ਦਿਆ ਕਰੋ ਜਿਵੇਂ ਇਹ ਇਕੱਠੇ ਹੋ ਗਏ ਉਸ ਤਰ੍ਹਾਂ ਭਾਈ ਆਪਣੀ ਕੌਮ ਨੂੰ ਵੀ ਇਕੱਠਾ ਹੋਣਾ ਚਾਹੀਦਾ ਹੋ ਜੂਗੀ ਇਹ ਤਾਂ ਗੁਰੂ ਮਹਾਰਾਜ ਦੀ ਕੌਮ ਆ ਇਹਨਾਂ ਦਾ ਇਕੱਠਾ ਹੋ ਹੀ ਲੈਣਾ ਛਤਰ ਪੇਟ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਸੁੱਖ ਰੱਖੇ ਪੰਥਕ ਤੇ ਕੌਮੀ ਪਾਰਟੀ ਐਨ ਚੰਗੀ ਪੰਜਾਬ ਦੇ ਉੱਤੇ ਤਿਆਰ ਹੋਊ ਤੇ ਦੇਖੀ ਜਾਏ ਇਨ੍ਹਾਂ ਇਨ੍ਹਾਂ ਦਿੱਲੀ ਵਾਲਿਆਂ ਦੇ ਇਨ੍ਹਾਂ ਦੇ ਭੰਡਾ ਭੰਡਾ ਦੇ ਦੇਖੀ ਜਾਏ ਲੋਕ ਕਮੈਂਡੈਂਟ ਕਾ ਫੇਰਨ ਆ ਕਲਾਕਾਰਾਂ ਨੂੰ ਕਹਿੰਦਾ ਨੇ ਤੇ ਛੱਤਰ ਪਰੇਟ ਪਰ ਕਰੋ ਜਿਹੜਾ ਇਹ ਜੇ ਪਾਰਟੀ ਦਾ ਝਾੜੂ ਵਰਗਾ ਨਾ ਪ੍ਰਚਾਰ ਕਰ ਰਹੇ ਨੇਗੇ ਬਸ ਇਹ ਗੱਲ ਠੀਕ ਆ ਬਾਈ